ਹਾਂਜੀ ਸਰ, ਜਿਹੜੇ ਅੱਜ 7 motercycle ਫੜੇ ਗਏ, ਕਿਹੜੇ ਫੜੇ ਗਏ ਤੇ ਕਿੰਨੇ ਕੁ ਦੋਸ਼ੀ ਗ੍ਰਿਫਤਾਰ ਹੋਏ?
ਇਹਦੇ ਵਿੱਚ ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ IPS, Shri Vijay Alam ji PPS, Shri Navjot Singh ji ADCP 3, Shri Gurinderpal Singh Sidhu ACP East, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਘੱਲੂਘਾਰੇ ਦੇ ਸਬੰਧ 'ਚ ਅਤੇ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਡ ਆਫ ਕੰਡਕਟ ਲੱਗਾ ਹੋਇਆ ਹੈ, ਬਹੁਤ ਸਖਤੀ ਦੇ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ। ਇਸੇ ਦੌਰਾਨ ASI Prem Singh, ASI Baldev Singh ਅਤੇ ਸਬ ਇੰਸਪੈਕਟਰ ਰਜੇਸ਼ ਕੁਮਾਰ ਜੀ ਇਹ ਵੱਖ-ਵੱਖ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੇ ਸੀ। ਇਨਫੋਰਮੇਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪੁਰਾਣੇ ਜਿਹੜੇ ਕਾਫੀ ਉਹਨਾਂ 'ਤੇ ਮੁਕੱਦਮੇ ਦਰਜ ਨੇ, ਰਣਜੀਤ ਸਿੰਘ ਇਲਿਸ ਮੰਗਾ, ਇਹ ਕਾਲਗੜ੍ਹ ਢਪਈਆਂ ਦਾ ਆ, ਰਾਹੁਲਪ੍ਰੀਤ ਸਿੰਘ ਇਹ ਹੈਗਾ ਠੱਠੀ ਖਾਰਾ ਜ਼ਿਲ੍ਹਾ ਤਰਨਤਾਰਨ ਤੋਂ। ਇਹ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ, ਦਰਬਾਰ ਸਾਹਿਬ, ਗੁਰਦੁਆਰਾ ਸ਼ਹੀਦਾਂ ਸਾਹਿਬ ਅਤੇ ਹੋਰ ਜਿਹੜੇ ਭੀੜ ਭਾੜ ਭੜੱਕੇ ਵਾਲੇ ਇਲਾਕੇ ਉਹਨਾਂ ਦੇ ਵਿੱਚੋਂ ਇਹ ਬਾਈਕ ਚੋਰੀ ਕਰਕੇ ਲਿਜਾਂਦੇ ਸੀਗੇ। ਇਹਨਾਂ ਨੂੰ ਬਾਈਕ ਚੋਰੀ ਕਰਦਿਆਂ ਇਹਨਾਂ ਨੇ ਪ੍ਰੇਮ ਸਿੰਘ ਹੋਣਾ ਨੇ ਇਹਨਾਂ ਨੇ ਮੇਰੀ ਪਾਰਟੀ ਨੇ ਗ੍ਰਿਫਤਾਰ ਕੀਤਾ। ਦੌਰਾਨੇ ਪੁੱਛਗਿੱਛ ਇਹਨਾਂ ਨੇ 4 motercycle ਸਪਲੈਂਡਰ, ਇੱਕ ਪੈਸ਼ਨ ਪਲੱਸ, ਇੱਕ TVS ਔਰ ਇੱਕ ਪਲੈਟੀਨਾ motercycle ਜਿਹੜੇ ਨਾ ਹੁਣ ਤੱਕ 7 motercycle ਰਿਕਵਰ ਕਰਾਏ ਨੇ। ਅੱਜ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਰਿਮਾਂਡ ਲੈ ਕੇ ਹੋਰ ਵੀ ਜਿਹੜੇ ਇਹਨਾਂ ਨੇ 2 motercycle ਦੱਸੇ ਆ ਤਰਨਤਾਰਨ ਵਾਲੀ ਸਾਈਡ 'ਤੇ, ਉਹ ਵੀ ਜਿਹੜੇ motercycle ਨੇ ਉਹ ਰਿਕਵਰ ਕਰਕੇ ਅਤੇ ਜਿਹੜਾ ਵੱਧ ਤੋਂ ਵੱਧ ਜਿੰਨਾ ਕੋਲ ਰਿਕਵਰੀ ਕੀਤੀ ਜਾਊਗੀ ਅਤੇ ਸਲਾਖਾਂ ਪਿੱਛੇ ਭੇਜਿਆ ਜਾਊ।
ਸਰ, ਇਹਨਾਂ ਦੋਵਾਂ ਦੋਸ਼ੀਆਂ ਦੇ ਵਿੱਚ ਆਪਸ ਦੇ ਵਿੱਚ ਰਿਲੇਸ਼ਨ ਕੀ ਹੈਗਾ?
ਇਹ ਜਿਹੜਾ ਮਾਮਾ ਭਣੇਵਾਂ ਜੀ, ਇਹ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ। ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ, ਇਹ ਕਾਲਗੜ੍ਹ ਢਪਈਆਂ ਰਹਿੰਦਾ। ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲਪ੍ਰੀਤ, ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਉੱਥੇ ਜ਼ਿਆਦਾ ਰਹਿੰਦਾ, ਆਪਣੇ ਪਿੰਡ ਨਹੀਂ ਰਹਿੰਦਾ।
ਤੇ ਇਹ ਨਸ਼ੇ ਨੁਸ਼ੇ ਤੇ ਵੀ ਕਰਦੇ ਜੀ?
ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ, ਪਾਰਟ ਆਫ ਇਨਵੈਸਟੀਗੇਸ਼ਨ ਆ। ਜੋ ਵੀ ਗੱਲ ਸਾਹਮਣੇ ਆਊ, ਨਸ਼ੇ ਵਾਲੀ ਵੀ ਆਊਗੀ ਅਤੇ ਉੱਤੇ ਵੀ ਵੱਖ ਤਰ੍ਹਾਂ ਨਾਲ ਪੁੱਛਗਿੱਛ ਕੀਤੀ ਜਾਊਗੀ ਔਰ ਕਾਰਵਾਈ ਕੀਤੀ ਜਾਊਗੀ।
ਤੇ ਇਹ motercycle
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੋਏ ਗਏ ਜੇ?
ਜਿਹੜਾ ਰਣਜੀਤ ਸਿੰਘ ਹੈ, ਇਹਦੇ 'ਤੇ 2 ਮੁਕੱਦਮੇ NDPS act ਦੇ ਆ ਅਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਆ। ਜਿਹੜਾ ਦੂਸਰਾ ਵਾ, ਉਹਦੀ ਪਾਈਸ ID ਦੇ ਵਿੱਚ ਅਜੇ ਕੁਛ ਨਹੀਂ ਆ ਰਿਹਾ, ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ। ਜੋ ਵੀ ਇਹਨਾਂ ਨੇ ਪਹਿਲਾਂ ਵਾਰਦਾਤਾਂ ਕੀਤੀਆਂ ਹੋਣਗੀਆਂ, ਉਹ ਵੀ ਸਾਹਮਣੇ ਨਾਲ ਲਿਖ ਕੇ ਭੇਜੀਆਂ ਜਾਣਗੀਆਂ ਕੋਰਟ 'ਚ।
motercycle ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਅੱਗੋਂ?
motercycle ਜਿਹੜੇ ਇਹ ਆਪਾਂ ਰਿਕਵਰ ਕੀਤੇ ਤੇ ਇਹਨਾਂ ਦੇ ਕੋਲੋਂ ਅਜੇ ਹੋਏ, ਜਿਹੜੇ ਕਿਸੇ ਨੂੰ ਅੱਗੇ ਵੇਚੇ ਹੋਣਗੇ, ਉਹਦੇ 'ਤੇ ਅਜੇ ਤਫਤੀਸ਼ ਜਾਰੀ ਆ। ਰਿਮਾਂਡ ਲਵਾਂਗੇ, ਜਿੱਥੇ ਜਿੱਥੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਉਹ ਰਿਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ 411 ਦੇ ਵਿੱਚ ਸ਼ੁਮਾਰ ਕੀਤਾ ਜਾਊਗਾ।
ਤੇ ਇਹ ਮਾਮਾ ਭਣੇਵਾਂ ਹੀ ਹੈ ਕਿ ਜਾਂ ਫਿਰ ਹੋਰ ਵੀ ਇਹਨਾਂ ਨਾਲ ਬੰਦੇ ਅਟੈਚ ਹੋ ਸਕਦੇ ਹਨ?
ਅਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਜੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਦੱਸੀ ਜਾਊ।
ਤੇ ਅੱਜ ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ ਜੀ ਕੋਈ ਤੋਂ ਬਾਅਦ?
ਹਾਂ ਜੀ, ਰਿਮਾਂਡ ਲਵਾਂਗੇ ਜੀ। ਇਹਨਾਂ ਦਾ ਰਿਮਾਂਡ ਲਿਖਿਆ ਹੋਇਆ, ਜਿੰਨਾ ਵੀ ਰਿਮਾਂਡ ਮਿਲਿਆ 3 ਦਿਨ ਦਾ ਲਿਖਿਆ ਹੈ ਔਰ ਉਹਦੇ 'ਚ ਵੱਧ ਤੋਂ ਵੱਧ ਪੁੱਛਗਿੱਛ ਕਰਕੇ ਜਿਹੜਾ ਉਹ ਤਫਤੀਸ਼ ਅਮਲ 'ਚ ਲਿਆਵਾਂਗੇ।
ਤੇ ਇਹ ਜ਼ਿਆਦਾਤਰ ਜਿਹੜਾ ਧਾਰਮਿਕ ਸਥਾਨਾਂ ਤੋਂ ਹੀ motercycle ਜ਼ਿਆਦਾ ਚੋਰੀ ਕੀਤੀ ਕਰਦੇ ਸੀ ਜਾਂ ਫਿਰ?
ਜਿਹੜਾ ਪਹਿਲਾ motercycle ਆਪਾਂ ਇਹਨਾਂ ਕੋਲ ਜਿਹਦੇ ਉੱਤੇ ਸੀਗੇ ਸਵਾਰ, ਇਹ ਦਰਬਾਰ ਸਾਹਿਬ ਤੋਂ ਚੋਰੀ ਕੀਤਾ ਸੀ। ਜਿਹੜਾ ਸੈਕਿੰਡ ਸੀ, ਦੂਸਰਾ ਪਲਟੀਨਾ ਅਤੇ ਇੱਕ ਹੋਰ motercycle ਇਹਨਾਂ ਨੇ ਰਿਕਵਰ ਕਰਾਇਆ ਸਪਲੈਂਡਰ, ਇਹ ਇਹਨਾਂ ਸ਼ਹੀਦਾਂ ਸਾਹਿਬ ਤੋਂ ਚੋਰੀ ਕੀਤਾ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਜਗ੍ਹਾ ਤੋਂ ਕੀਤੇ ਨੇ ਚੋਰੀ ਅਤੇ ਬਾਕੀ ਵੀ ਜਿਹੜੀ ਪੁੱਛਗਿੱਛ 'ਚ ਗੱਲ ਸਾਹਮਣੇ ਆਊਗੀ, ਉਹਦੇ ਬਾਰੇ ਦੱਸਿਆ ਜਾਊਗਾ।